ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਚੁਬਾਰਾ ਸਾਹਿਬ ਹੈ, ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਹੈ। ਇਹ ਜਿਹੜਾ ਸਾਹਮਣੇ ਕਮਰਾ ਹੈ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੈ, ਪਾਠ ਚੱਲ ਰਿਹਾ ਹੈ, ਇਹ ਗੁਰੂ ਅਮਰਦਾਸ ਜੀ ਦਾ ਤਪ ਸਥਾਨ ਹੈ। ਇਸ ਤਪ ਸਥਾਨ ਦੇ ਵਿੱਚ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਸਿਮਰਨ ਕਰਦੇ ਸਨ। ਇਸੇ ਸਥਾਨ ਤੇ ਉਹਨਾਂ ਦੀ ਸੁਪੁੱਤਰੀ ਬੀਬੀ ਭਾਨੀ ਜੀ ਆਪਣੇ ਪਿਤਾ ਸ੍ਰੀ ਗੁਰੂ ਅਮਰਦਾਸ ਜੀ ਦਾ ਬਿਰਧ ਅਵਸਥਾ ਦੇ ਵਿੱਚ ਬਾਹਰ ਖੂਹੀ ਲੱਗੀ ਹੈ, ਖੂਹੀ ਦੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਾਇਆ ਕਰਦੇ ਸਨ। ਇੱਕ ਦਿਨ ਇਸ਼ਨਾਨ ਕਰਾ ਰਹੇ ਸਨ ਕਿ ਚੌਂਕੀ ਦਾ ਪਾਵਾ ਟੁੱਟ ਗਿਆ। ਬੀਬੀ ਭਾਨੀ ਜੀ ਨੇ ਜਦੋਂ ਦੇਖਿਆ ਵੀ ਚੌਂਕੀ ਦਾ ਪਾਵਾ ਟੁੱਟ ਗਿਆ ਹੈ, ਬੀਬੀ ਭਾਨੀ ਜੀ ਨੇ ਆਪਣੇ ਪੈਰ ਦਾ ਸਹਾਰਾ ਦੇ ਦਿੱਤਾ ਚੌਂਕੀ ਨੂੰ ਵੀ ਇਸ਼ਨਾਨ ਦੇ ਵਿੱਚ ਵਿਘਨ ਨਾ ਪਵੇ। ਬੀਬੀ ਭਾਨੀ ਜੀ ਦੀ ਸੇਵਾ ਦੇ ਵਿੱਚ ਪ੍ਰਸੰਨ ਹੋ ਕੇ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਆਖਿਆ ਵੀ ਬੇਟੀ, ਤੂੰ ਤੇ ਸਾਡੀ ਧਿਰ ਬਣ ਕੇ ਰਹੀ ਓ, ਮੰਗ ਲੈ ਜੋ ਕੁਝ ਮੰਗਣਾ।
ਜੀ।
ਤਾਂ ਬੀਬੀ ਭਾਨੀ ਜੀ ਨੇ ਕਹਿਣ ਲੱਗੇ ਵੀ ਪਿਤਾ ਜੀ, ਜੇ ਤੁਸੀਂ ਤੁੱਠੇ ਹੋ ਤੇ ਜਿਹੜੀ ਗੁਰਤਾ ਗੱਦੀ ਆ, ਇਹ ਘਰ ਦੀ ਘਰ ਸੋਢੀ ਵੰਸ਼ ਦੇ ਵਿੱਚ ਹੀ ਰਹਿ ਜਾਵੇ, ਬਾਹਰ ਨਾ ਜਾਵੇ। ਗੁਰੂ ਰਾਮਦਾਸ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰਤਾ ਗੱਦੀ ਸੋਢੀਆਂ ਦੇ ਵਿੱਚ ਹੀ, ਘਰ ਦੇ ਵਿੱਚ ਹੀ ਰਹੀ ਹੈ। ਇਹ ਕਿੱਲੀ ਸਾਹਿਬ ਆ, ਲੱਕੜ ਦੀ ਕਿੱਲੀ ਕੰਧ ਦੇ ਵਿੱਚ ਜੋ ਚਾਂਦੀ ਦੇ ਨਾਲ ਮੜ੍ਹੀ ਹੋਈ ਆ। ਇਸ ਕਿੱਲੀ ਨੂੰ ਪਕੜ ਕੇ ਗੁਰੂ ਅਮਰਦਾਸ ਜੀ ਬਿਰਧ ਅਵਸਥਾ ਦੇ ਵਿੱਚ ਸਿਮਰਨ ਕਰਦੇ ਸਨ, ਤਪੱਸਿਆ ਕਰਦੇ ਸਨ। ਇਹ ਲੱਕੜ ਦੀ ਕਿੱਲੀ ਹੈ ਕੰਧ ਦੇ ਵਿੱਚ ਉਸ ਟਾਈਮ ਦੀ। ਇਹ ਸਾਹਮਣੇ ਸੋਨੇ ਦੇ ਪੱਤਰੇ ਦੇ ਵਿੱਚ ਤਸਵੀਰਾਂ ਲੱਗੀਆਂ ਹਨ। ਇੱਥੇ ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਬਖਸ਼ੀ ਆ। ਬਾਬਾ ਬੁੱਢਾ ਸਾਹਿਬ ਜੀ ਗੁਰਤਾ ਗੱਦੀ ਦਾ ਤਿਲਕ ਲਾ ਰਹੇ ਨੇ, ਭਾਈ ਗੁਰਦਾਸ ਜੀ ਚੌਰ ਕਰਨ ਡਏ ਨੇ, ਬਾਬਾ ਮੋਹਰੀ ਜੀ ਗੁਰੂ ਰਾਮਦਾਸ ਜੀ ਦੇ ਪੈਰੀਂ ਪੈ ਕੇ ਉਹਨਾਂ ਨੂੰ ਗੁਰੂ ਮੰਨਣ ਡਏ ਨੇ, ਬਾਬਾ ਮੋਹਨ ਜੀ ਸਮਾਧੀ ਲਾ ਕੇ ਲਾਗੇ ਬੈਠੇ ਨੇ। ਇਹ ਸਾਹਮਣੇ ਅਸਥਾਨ ਆ, ਜਿੱਥੇ ਅਸਥਾਨ ਤੇ ਪ੍ਰਕਾਸ਼ ਕੀਤਾ ਗਿਆ ਵਾ। ਇੱਥੇ ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ ਹਨ। 7 ਸਾਲਾਂ ਬਾਅਦ ਅੰਮ੍ਰਿਤਸਰ ਸਾਹਿਬ ਵਿੱਚ ਸੇਵਾ ਕਰਾ ਕੇ ਗੁਰੂ ਰਾਮਦਾਸ ਜੀ ਅੰਤ ਸਮੇਂ ਇਸੇ ਸਥਾਨ ਤੇ ਹੀ ਜੋਤੀ ਜੋਤ ਸਮਾਏ ਆ। ਤੀਸਰੇ ਪਾਤਸ਼ਾਹ ਤੇ ਚੌਥੇ ਪਾਤਸ਼ਾਹ ਇੱਕੇ ਸਥਾਨ ਤੇ ਜੋਤੀ ਜੋਤ ਸਮਾਏ ਆ। ਇਹ ਉਹ ਸਥਾਨ ਜਿੱਥੇ ਪ੍ਰਕਾਸ਼ ਕੀਤਾ ਗਿਆ।
ਉਹ ਸਾਹਮਣੇ ਸਥਾਨ ਆ ਥੰਮ੍ਹ ਸਾਹਿਬ ਤੇ ਚੁੱਲ੍ਹਾ ਚੌਂਕਾ ਬੀਬੀ ਭਾਨੀ ਜੀ ਦਾ। ਥੰਮ੍ਹ ਸਾਹਿਬ ਦੇ ਨਾਲ ਗੁਰੂ ਅਰਜਨ ਦੇਵ ਜੀ ਛੋਟੀ ਅਵਸਥਾ ਵਿੱਚ ਥੰਮ੍ਹ ਸਾਹਿਬ ਦੇ ਨਾਲ ਖੇਡਿਆ ਕਰਦੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਇਸ ਸਮੇਂ ਅਸੀਂ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਪਹੁੰਚੇ ਹਾਂ ਤੇ ਇੱਥੇ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸੁਖਦੇਵ ਸਿੰਘ ਜੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਗੁਰਦੁਆਰੇ ਦਾ ਪਾਵਨ ਇਤਿਹਾਸ ਕੀ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਚੁਬਾਰਾ ਸਾਹਿਬ ਹੈ, ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਹੈ। ਇਹ ਜਿਹੜਾ ਸਾਹਮਣੇ ਕਮਰਾ ਹੈ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੈ, ਪਾਠ ਚੱਲ ਰਿਹਾ ਹੈ, ਇਹ ਗੁਰੂ ਅਮਰਦਾਸ ਜੀ ਦਾ ਤਪ ਸਥਾਨ ਹੈ। ਇਸ ਤਪ ਸਥਾਨ ਦੇ ਵਿੱਚ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਸਿਮਰਨ ਕਰਦੇ ਸਨ। ਇਸੇ ਸਥਾਨ ਤੇ ਉਹਨਾਂ ਦੀ ਸੁਪੁੱਤਰੀ ਬੀਬੀ ਭਾਨੀ ਜੀ ਆਪਣੇ ਪਿਤਾ ਸ੍ਰੀ ਗੁਰੂ ਅਮਰਦਾਸ ਜੀ ਦਾ ਬਿਰਧ ਅਵਸਥਾ ਦੇ ਵਿੱਚ ਬਾਹਰ ਖੂਹੀ ਲੱਗੀ ਹੈ, ਖੂਹੀ ਦੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਾਇਆ ਕਰਦੇ ਸਨ। ਇੱਕ ਦਿਨ ਇਸ਼ਨਾਨ ਕਰਾ ਰਹੇ ਸਨ ਕਿ ਚੌਂਕੀ ਦਾ ਪਾਵਾ ਟੁੱਟ ਗਿਆ। ਬੀਬੀ ਭਾਨੀ ਜੀ ਨੇ ਜਦੋਂ ਦੇਖਿਆ ਵੀ ਚੌਂਕੀ ਦਾ ਪਾਵਾ ਟੁੱਟ ਗਿਆ ਹੈ, ਬੀਬੀ ਭਾਨੀ ਜੀ ਨੇ ਆਪਣੇ ਪੈਰ ਦਾ ਸਹਾਰਾ ਦੇ ਦਿੱਤਾ ਚੌਂਕੀ ਨੂੰ ਵੀ ਇਸ਼ਨਾਨ ਦੇ ਵਿੱਚ ਵਿਘਨ ਨਾ ਪਵੇ।
ਜੀ।
ਜਦ ਇਸ਼ਨਾਨ ਦੀ ਸੰਪੂਰਨਤਾ ਹੋਈ, ਗੁਰੂ ਅਮਰਦਾਸ ਜੀ ਨੇ ਦੇਖਿਆ ਵੀ ਪਾਣੀ ਦੇ ਵਿੱਚ ਖੂਨ ਦੀ ਰੰਗਣਾ ਚੱਲ ਰਹੀ ਸੀ। ਗੁਰੂ ਅਮਰਦਾਸ ਜੀ ਬੀਬੀ ਭਾਨੀ ਜੀ ਨੂੰ ਪੁੱਛਣ ਲੱਗੇ ਵੀ ਇਹ ਬੇਟੀ, ਖੂਨ ਦੀ ਰੰਗਣਾ ਕਿੱਥੋਂ ਚੱਲੀ ਆ? ਤਾਂ ਬੀਬੀ ਭਾਨੀ ਜੀ ਕਹਿਣ ਲੱਗੇ, ਪਿਤਾ ਜੀ, ਇਸ਼ਨਾਨ ਕਰਾਉਂਦੇ ਸਮੇਂ ਚੌਂਕੀ ਦਾ ਪਾਵਾ ਟੁੱਟ ਗਿਆ ਸੀ, ਅਸੀਂ ਆਪਣੇ ਪੈਰ ਦਾ ਸਹਾਰਾ ਦੇ ਦਿੱਤਾ ਤੇ ਉਹ ਪੈਰ ਦੇ ਵਿੱਚ ਕਿੱਲ ਲੱਗਣ ਦੇ ਕਾਰਨ ਖੂਨ ਵਹਿ ਤੁਰਿਆ। ਦੱਸਿਆ ਇਸ ਕਰਕੇ ਨਹੀਂ, ਜੇ ਦੱਸਦੇ ਹਾਂ ਤਾਂ ਤੁਹਾਡੇ ਇਸ਼ਨਾਨ ਦੇ ਵਿੱਚ ਵਿਘਨ ਪੈਂਦਾ ਸੀ, ਇਸ ਕਰਕੇ ਅਸੀਂ ਦੱਸਿਆ ਨਹੀਂ। ਬੀਬੀ ਭਾਨੀ ਜੀ ਦੀ ਸੇਵਾ ਦੇ ਵਿੱਚ ਪ੍ਰਸੰਨ ਹੋ ਕੇ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਆਖਿਆ ਵੀ ਬੇਟੀ, ਤੂੰ ਤੇ ਸਾਡੀ ਧਿਰ ਬਣ ਕੇ ਰਹੀ ਓ, ਮੰਗ ਲੈ ਜੋ ਕੁਝ ਮੰਗਣਾ।
ਜੀ।
ਤਾਂ ਬੀਬੀ ਭਾਨੀ ਜੀ ਨੇ ਕਹਿਣ ਲੱਗੇ ਵੀ ਪਿਤਾ ਜੀ, ਜੇ ਤੁਸੀਂ ਤੁਠੇ ਹੋ ਤੇ ਜਿਹੜੀ ਗੁਰਤਾ ਗੱਦੀ ਆ, ਇਹ ਘਰ ਦੀ ਘਰ ਸੋਢੀ ਵੰਸ਼ ਦੇ ਵਿੱਚ ਹੀ ਰਹਿ ਜਾਵੇ, ਬਾਹਰ ਨਾ ਜਾਵੇ। ਇਸੇ ਸਥਾਨ ਤੇ ਬੀਬੀ ਭਾਨੀ ਜੀ ਨੂੰ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਕੀਤੀ ਵੀ ਜਿਹੜੀ ਗੁਰਤਾ ਗੱਦੀ ਹੈ, ਸੋਢੀਆਂ ਦੇ ਵਿੱਚ ਹੀ ਰਹੇਗੀ, ਘਰ ਦੀ ਘਰ ਰਹੇਗੀ। ਗੁਰੂ ਰਾਮਦਾਸ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰਤਾ ਗੱਦੀ ਸੋਢੀਆਂ ਦੇ ਵਿੱਚ ਹੀ, ਘਰ ਦੇ ਵਿੱਚ ਹੀ ਰਹੀ ਹੈ। ਇਹ ਕਿੱਲੀ ਸਾਹਿਬ ਆ, ਲੱਕੜ ਦੀ ਕਿੱਲੀ ਕੰਧ ਦੇ ਵਿੱਚ ਜੋ ਚਾਂਦੀ ਦੇ ਨਾਲ ਮੜ੍ਹੀ ਹੋਈ ਆ।
ਇਸ ਕਿੱਲੀ ਨੂੰ ਪਕੜ ਕੇ ਗੁਰੂ ਅਮਰਦਾਸ ਜੀ ਬਿਰਧ ਅਵਸਥਾ ਦੇ ਵਿੱਚ ਸਿਮਰਨ ਕਰਦੇ ਸਨ, ਤਪੱਸਿਆ ਕਰਦੇ ਸਨ। ਇਹ ਲੱਕੜ ਦੀ ਕਿੱਲੀ ਹੈ ਕੰਧ ਦੇ ਵਿੱਚ ਉਸ ਟਾਈਮ ਦੀ। ਜਦੋਂ ਗੁਰੂ ਅਮਰਦਾਸ ਜੀ ਬਿਰਧ ਹੋ ਗਏ ਸਨ, ਇਹਦਾ ਆਸਰਾ ਲੈ ਕੇ ਖੜ੍ਹੇ ਹੋ ਕੇ ਫਿਰ ਸਿਮਰਨ ਕਰਦੇ ਸਨ। ਇਹ ਕਿੱਲੀ ਸਾਹਿਬ। ਇਹ ਸਾਹਮਣੇ ਸੋਨੇ ਦੇ ਪੱਤਰੇ ਦੇ ਵਿੱਚ ਤਸਵੀਰਾਂ ਲੱਗੀਆਂ ਹਨ। ਇੱਥੇ ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਬਖਸ਼ੀ ਆ। ਬਾਬਾ ਬੁੱਢਾ ਸਾਹਿਬ ਜੀ ਗੁਰਤਾ ਗੱਦੀ ਦਾ ਤਿਲਕ ਲਾ ਰਹੇ ਨੇ, ਭਾਈ ਗੁਰਦਾਸ ਜੀ ਚੌਰ ਕਰਨ ਡਏ ਨੇ, ਬਾਬਾ ਮੋਹਰੀ ਜੀ ਗੁਰੂ ਰਾਮਦਾਸ ਜੀ ਦੇ ਪੈਰੀਂ ਪੈ ਕੇ ਉਹਨਾਂ ਨੂੰ ਗੁਰੂ ਮੰਨਣ ਡਏ ਨੇ। ਬਾਬਾ ਮੋਹਨ ਜੀ ਸਮਾਧੀ ਲਾ ਕੇ ਲਾਗੇ ਬੈਠੇ ਨੇ। ਗੁਰੂ ਅਮਰਦਾਸ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਜਿਹੜੇ ਥੱਲੇ ਸੰਗਤ ਬੈਠੀ ਆ, ਇਹਨਾਂ ਨੇ ਬਾਉਲੀ ਸਾਹਿਬ ਦੀ 84 ਪੌੜੀਆਂ ਦੀ ਜਦੋਂ ਇਮਾਰਤ ਸ਼ੁਰੂ ਹੋਈ ਆ, ਬਾਉਲੀ ਸਾਹਿਬ ਦੀ ਸੇਵਾ ਕਰਨ ਸਮੇਂ ਜਿਨ੍ਹਾਂ ਸੰਗਤਾਂ ਨੇ, 22 ਸਿੰਘਾਂ ਨੇ ਸੇਵਾ ਕੀਤੀ ਬਾਉਲੀ ਸਾਹਿਬ ਦੀ, ਉਹਨਾਂ ਦੇ ਵਿੱਚੋਂ 22 ਪ੍ਰਚਾਰਕ ਥਾਪ ਕੇ ਸਤਨਾਮ ਦੇ ਪ੍ਰਚਾਰ ਵਾਸਤੇ ਗੁਰੂ ਅਮਰਦਾਸ ਜੀ ਨੇ ਬਾਹਰ ਦੇ ਸੂਬਿਆਂ ਦੇ ਵਿੱਚ ਭੇਜੇ ਆ ਵੀ ਸਤਨਾਮ ਦਾ ਪ੍ਰਚਾਰ ਕਰੋ।
ਜੀ।
22 ਪ੍ਰਚਾਰਕ ਥਾਪੇ ਆ ਇਸ ਸਥਾਨ ਤੇ। ਨਾਲ ਹੀ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਤੇ ਨਾਲ ਹੀ ਜਿਨ੍ਹਾਂ ਬਾਉਲੀ ਸਾਹਿਬ ਦੀ ਸੇਵਾ ਕੀਤੀ, ਉਹਨਾਂ ਨੂੰ 22 ਪ੍ਰਚਾਰਕ ਥਾਪਿਆ। ਇਹ ਸਾਹਮਣੇ ਸਥਾਨ ਆ, ਜਿੱਥੇ ਸਥਾਨ ਤੇ ਪ੍ਰਕਾਸ਼ ਕੀਤਾ ਗਿਆ ਵਾ। ਇੱਥੇ ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ ਹਨ। ਪਹਿਲਾਂ ਗੁਰੂ ਅਮਰਦਾਸ ਜੀ 7 ਸਾਲਾਂ ਬਾਅਦ ਅੰਮ੍ਰਿਤਸਰ ਸਾਹਿਬ ਵਿੱਚ ਸੇਵਾ ਕਰਾ ਕੇ ਗੁਰੂ ਰਾਮਦਾਸ ਜੀ ਅੰਤ ਸਮੇਂ ਇਸੇ ਸਥਾਨ ਤੇ ਹੀ ਜੋਤੀ ਜੋਤ ਸਮਾਏ ਆ। ਤੀਸਰੇ ਪਾਤਸ਼ਾਹ ਤੇ ਚੌਥੇ ਪਾਤਸ਼ਾਹ ਇੱਕੇ ਸਥਾਨ ਤੇ ਜੋਤੀ ਜੋਤ ਸਮਾਏ ਆ। ਇਹ ਉਹ ਸਥਾਨ ਜਿੱਥੇ ਪ੍ਰਕਾਸ਼ ਕੀਤਾ ਗਿਆ। ਉਹ ਸਾਹਮਣੇ ਸਥਾਨ ਆ ਥੰਮ੍ਹ ਸਾਹਿਬ ਤੇ ਚੁੱਲ੍ਹਾ ਚੌਂਕਾ ਬੀਬੀ ਭਾਨੀ ਜੀ ਦਾ। ਥੰਮ੍ਹ ਸਾਹਿਬ ਦੇ ਨਾਲ ਗੁਰੂ ਅਰਜਨ ਦੇਵ ਜੀ ਛੋਟੀ ਅਵਸਥਾ ਵਿੱਚ ਥੰਮ੍ਹ ਸਾਹਿਬ ਦੇ ਨਾਲ ਖੇਡਿਆ ਕਰਦੇ ਸਨ। ਉਹ ਥੰਮ੍ਹ ਸਾਹਿਬ ਦੀ ਨਿਸ਼ਾਨੀ ਆ, ਲੱਕੜ ਦੀ ਰੱਖੀ। ਨਾਲ ਹੀ ਚੁੱਲ੍ਹਾ ਚੌਂਕਾ ਬੀਬੀ ਭਾਨੀ ਜੀ ਦਾ, ਜਿਸ ਚੁੱਲ੍ਹੇ ਚੌਂਕੇ ਤੇ ਬੀਬੀ ਭਾਨੀ ਜੀ ਪ੍ਰਸ਼ਾਦਾ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਕਰਦੇ ਸਨ, ਉਹ ਚੁੱਲ੍ਹਾ ਚੌਂਕਾ ਉਸ ਟਾਈਮ ਦਾ। ਉਹਦੇ ਪਰਲੇ ਪਾਸੇ ਕਮਰਾ ਵਾ, ਜਿਹਦੇ ਵਿੱਚ ਗੁਰੂ ਅਮਰਦਾਸ ਜੀ ਦੇ ਕੇਸ ਤੇ ਚੋਲਾ ਸਾਹਿਬ ਨਿਸ਼ਾਨੀ ਵਜੋਂ ਰੱਖਿਆ ਗਿਆ। ਕੇਸ ਉਹ ਵਾ ਜਿਹੜਾ ਕੰਘਾ ਕਰਿਆ ਕਰਦੇ ਸਨ, ਕੰਘੇ ਨਾਲ ਕੇਸ ਲੱਥਦੇ ਸਨ, ਉਹ ਕੇਸ ਰੱਖੇ ਹੋਏ ਨੇ।
ਜੀ।
ਚੋਲਾ ਸਾਹਿਬ ਪਹਿਨਣ ਵਾਲਾ ਪੂਰਾ ਹੀ ਉਹ ਥੋੜ੍ਹਾ ਨਿਸ਼ਾਨੀ ਵਜੋਂ ਰੱਖਿਆ ਗਿਆ ਵਾ। ਪਹਿਲਾਂ ਉੱਦਾਂ ਪਿਆ ਹੁੰਦਾ ਸੀ ਵੀ ਸੰਗਤਾਂ ਉਦੋਂ ਕੋਈ ਇੰਨਾ ਹੈ ਨਹੀਂ ਧਿਆਨ, ਸੰਗਤਾਂ ਥੋੜ੍ਹਾ ਥੋੜ੍ਹਾ ਕਰਕੇ ਕੱਢ ਕੱਢ ਕੇ ਖੜਦੀਆਂ ਰਹੀਆਂ, ਇਹ ਕਰਕੇ ਉਹ ਨਿਸ਼ਾਨੀ ਵਜੋਂ ਜਿੰਨਾ ਕੁ ਰਹਿ ਗਿਆ ਓਨਾ ਸਾਂਭ ਕੇ ਕਮੇਟੀ ਵਾਲਿਆਂ ਨੇ ਉਹਨਾਂ ਰੱਖਿਆ ਤਾਲੇ ਦੇ ਵਿੱਚ।
ਜੀ।
ਉਸੇ ਸਥਾਨ ਤੇ ਪਾਲਕੀ ਸਾਹਿਬ ਪਈ ਆ, ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਤੋਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕਰਨੀ ਸੀ, ਗੁਰਬਾਣੀ ਦੀਆਂ ਸੈਂਚੀਆਂ ਲੈਣ ਵਾਸਤੇ ਅੰਮ੍ਰਿਤਸਰ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਨੂੰ, ਭਾਈ ਗੁਰਦਾਸ ਜੀ ਨੂੰ ਭੇਜਿਆ ਸੀ ਵੀ ਗੋਇੰਦਵਾਲ ਸਾਹਿਬ ਤੋਂ ਬਾਬੇ ਮੋਹਨ ਜੀ ਦੇ ਪਾਸੋਂ ਸੈਂਚੀਆਂ ਗੁਰਬਾਣੀ ਲੈ ਕੇ ਆਓ, ਬੀੜ ਤਿਆਰ ਕਰਨੀ ਆ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਇੱਕ ਦੋ ਦਿਨ ਬੈਠ ਕੇ ਗੋਇੰਦਵਾਲ ਸਾਹਿਬ ਚਲੇ ਗਏ। ਇਹਨਾਂ ਨੂੰ ਬਾਬਾ ਮੋਹਨ ਜੀ ਨੇ ਸੈਂਚੀਆਂ ਨਹੀਂ ਦਿੱਤੀਆਂ। ਫਿਰ ਅੰਤ ਸਮੇਂ ਗੁਰੂ ਅਰਜਨ ਦੇਵ ਜੀ ਆਪ ਅੰਮ੍ਰਿਤਸਰ ਤੋਂ ਚੱਲ ਕੇ ਸੰਗਤ ਨਾਲ ਲੈ ਕੇ ਗੋਇੰਦਵਾਲ ਸਾਹਿਬ ਵਿੱਚ ਪਹੁੰਚੇ ਤੇ ਇੱਥੇ ਬੈਠ ਕੇ ਬਾਬੇ ਮੋਹਨ ਜੀ ਦੇ ਮੁਤਾਬਕ ਸ਼ਬਦ ਪੜ੍ਹਿਆ, ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਣ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸਾਲਾ। ਇਸ ਸ਼ਬਦ ਨੂੰ ਸੁਣ ਕੇ ਬਾਬੇ ਮੋਹਨ ਜੀ ਦੀ ਸਮਾਧੀ ਖੁੱਲ੍ਹੀ ਤੇ ਗੁਰੂ ਅਰਜਨ ਦੇਵ ਜੀ ਨੂੰ ਗੁਰਬਾਣੀ ਦੀਆਂ ਸੈਂਚੀਆਂ ਦਿੱਤੀਆਂ। ਤੇ ਇਸ ਪਾਲਕੀ ਸਾਹਿਬ ਜਿਹੜੀ ਨਿਸ਼ਾਨੀ ਵਜੋਂ ਰੱਖੀ ਗਈ ਆ ਸਾਹਮਣੇ ਕਮਰੇ ਦੇ ਵਿੱਚ, ਉਸ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਲੈ ਕੇ ਗਏ ਸਨ। ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ ਗਈ। ਇਹ ਪਾਲਕੀ ਬਾਅਦ ਦੇ ਵਿੱਚ ਸੰਗਤਾਂ ਨੇ ਨਿਸ਼ਾਨੀ ਵਜੋਂ ਗੋਇੰਦਵਾਲ ਸਾਹਿਬ ਭੇਜ ਦਿੱਤੀ। ਇਹ ਨਿਸ਼ਾਨੀ ਵਜੋਂ ਪਾਲਕੀ ਸਾਹਿਬ ਪਈ ਆ। ਇਹਦੇ ਪਰਲੇ ਪਾਸੇ ਤਈਏ ਤਾਪ ਦੀ ਕੋਠੜੀ ਆ। ਤਈਏ ਤਾਪ ਦਾ ਤੀਜੇ ਦਿਨ ਜਿਹੜਾ ਬੁਖਾਰ ਚੜ੍ਹਦਾ ਵਾ, ਉਸ ਬੁਖਾਰ ਨੂੰ ਬਾਲਕ ਰੂਪ ਬਣਾ ਕੇ ਗੁਰੂ ਅਮਰਦਾਸ ਜੀ ਨੇ ਤਈਏ ਤਾਪ ਨੂੰ ਕੈਦ ਕਰ ਦਿੱਤਾ ਸੀ। ਤੇ ਇੱਥੇ ਭਾਈ ਡੱਲੇ ਪਿੰਡ ਦੇ ਭਾਈ ਲਾਲੋ ਜੀ ਆਉਂਦੇ ਸਨ ਸੇਵਾ ਕਰਨ ਵਾਸਤੇ। ਉਹ ਇਸ ਬਾਲਕ ਨੂੰ ਤੜਿਆ ਵੇਖ ਕੇ ਤੇ ਗੁਰੂ ਅਮਰਦਾਸ ਜੀ ਤੋਂ ਛੁਡਾ ਕੇ ਲੈ ਗਏ ਵੀ ਇਹ ਬਹੁਤ ਬਾਲਕ ਸੋਹਣਾ ਵਾ, ਤੁਸੀਂ ਕੈਦ ਕਰਕੇ ਰੱਖਿਆ, ਸਾਨੂੰ ਦੇ ਦਿਓ। ਇਹ ਤਈਏ ਤਾਪ ਦੀ ਉਹਦੇ ਕੋਠੜੀ ਦੀ ਨਿਸ਼ਾਨੀ ਆ। ਤਈਏ ਤਾਪ ਨੂੰ ਭਾਈ ਲਾਲੋ ਜੀ ਡੱਲੇ ਨਿਵਾਸੀ ਡੱਲੇ ਪਿੰਡ ਲੈ ਗਏ ਸੀ। ਤੇ ਹੁਣ ਵੀ ਜੇ ਕਿਸੇ ਨੂੰ ਬੁਖਾਰ ਚੜ੍ਹਿਆ ਹੋਵੇ, ਅੰਦਰ ਸਾਖੀ ਲਿਖੀ ਆ, ਸਾਖੀ ਨੂੰ ਪੜ੍ਹੇ ਤੇ ਉਹਨੂੰ ਤਈਏ ਤਾਪ ਜਿਹੜਾ ਵਾ ਉਹ ਛੱਡ ਜਾਂਦਾ, ਤਈਆ ਤਾਪ ਉਹਦਾ ਲੱਥ ਜਾਂਦਾ। ਉਹਦੇ ਪਰਲੇ ਪਾਸੇ ਕਮਰਾ ਵਾ ਜਿੱਥੇ ਗੁਰੂ ਪ੍ਰਕਾਸ਼ ਕੀਤਾ ਗਿਆ ਵਾ। ਗੁਰੂ ਰਾਮਦਾਸ ਜੀ ਦੇ ਤਿੰਨਾਂ ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਹੋਇਆ, ਪ੍ਰਿਥਵੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਜੀ। ਇਹ ਤਿੰਨ ਪੁੱਤਰ ਗੁਰੂ ਰਾਮਦਾਸ ਜੀ ਦੇ, ਇਹਨਾਂ ਦਾ ਪ੍ਰਕਾਸ਼ ਸਥਾਨ ਉਸ ਕਮਰੇ 'ਚ ਗੋਇੰਦਵਾਲ ਸਾਹਿਬ ਦੇ ਵਿੱਚ ਹੋਇਆ, ਗੁਰਦੁਆਰਾ ਚੁਬਾਰਾ ਸਾਹਿਬ ਵਿਖੇ। ਇਹ ਨਾਲ ਹੀ ਵਿਹੜੇ ਦੇ ਵਿੱਚ ਪਾਲਕੀ ਸਾਹਿਬ ਆ, ਆਪਣਾ ਖੂਹੀ ਸਾਹਿਬ ਆ। ਜੀ। ਖੂਹੀ ਸਾਹਿਬ ਗੁਰੂ ਅਮਰਦਾਸ ਜੀ ਦੇ ਨਿਵਾਸ ਸਥਾਨ ਦੇ ਵਿੱਚ ਜਦੋਂ ਇੱਥੇ ਰਹਿੰਦੇ ਸੀ, ਜਲ ਵਰਤਣ ਵਾਸਤੇ ਉਹਨਾਂ ਖੂਹੀ ਲਗਾਈ ਸੀ। ਤੇ ਉਹ ਜਿਹੜੀ ਇਮਾਰਤ ਹੈ, ਬਾਬੇ ਮੋਹਨ ਜੀ ਦਾ ਚੁਬਾਰਾ ਹੈ, ਜਦੋਂ ਸੈਂਚੀਆਂ ਲੈ ਕੇ ਗਏ ਗੁਰੂ ਅਰਜਨ ਦੇਵ ਜੀ, ਉਹ ਬਾਬੇ ਮੋਹਨ ਜੀ ਦਾ ਚੁਬਾਰਾ। ਜੀ। ਜਿਹੜਾ ਗੁਰਦੁਆਰਾ ਬਾਉਲੀ ਸਾਹਿਬ ਆ, ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੇ ਇਸੇ ਸਥਾਨ ਤੇ ਨਿਵਾਸ ਕੀਤਾ, ਉਹਦੇ ਬਾਅਦ ਵਿੱਚ ਬਾਉਲੀ ਸਾਹਿਬ ਦੀ ਇਮਾਰਤ ਤਿਆਰ ਕੀਤੀ। ਚਾਹੇ ਛੂਤ ਛਾਤ ਦਾ ਭੇਦ ਭਾਵ ਮਿਟਾਉਣ ਵਾਸਤੇ ਬਾਉਲੀ ਸਾਹਿਬ ਦੀਆਂ 84 ਪੌੜੀਆਂ, 84 ਪੌੜੀਆਂ ਗੁਰੂ ਅਮਰਦਾਸ ਜੀ ਨੇ 84 ਪੌੜੀਆਂ ਵਾਲੀ ਬਾਉਲੀ ਸਾਹਿਬ ਤਿਆਰ ਕੀਤੀ। ਨਾਲ ਹੀ ਗੁਰੂ ਅਮਰਦਾਸ ਜੀ ਨੇ ਇਹ ਬਖਸ਼ਿਸ਼ ਕੀਤੀ ਆ ਵੀ 84 ਜਪਜੀ ਸਾਹਿਬ ਦੇ ਜਾਪ ਜਿਹੜਾ ਕਰੇ ਬਾਉਲੀ ਸਾਹਿਬ ਦੇ ਸੱਚੇ ਮਨ ਦੇ ਨਾਲ, ਜੀ। 84 ਇਸ਼ਨਾਨ ਕਰੇ ਤੇ 84 ਜਪਜੀ ਸਾਹਿਬ ਦੇ ਜਾਪ ਕਰੇ, ਉਹਦੀ 84 ਕੱਟੀ ਜਾਊਗੀ। ਇਹ ਜਿਹੜਾ ਗੋਇੰਦਵਾਲ ਸਾਹਿਬ ਨਗਰ ਹੈ, ਸਿੱਖੀ ਦਾ ਧੁਰਾ ਵਾ। ਸਿੱਖੀ ਦਾ ਧੁਰਾ ਇਸ ਕਰਕੇ ਆ, ਪ੍ਰਚਾਰਕ ਇੱਥੋਂ ਸ਼ੁਰੂ ਹੋਇਆ। 22 ਪ੍ਰਚਾਰਕ ਗੁਰੂ ਅਮਰਦਾਸ ਜੀ ਨੇ ਭੇਜੇ ਸਤਨਾਮ ਦੇ ਪ੍ਰਚਾਰ ਵਾਸਤੇ। ਪਹਿਲਾਂ ਗੁਰੂ ਹੀ ਪ੍ਰਚਾਰ ਕਰਦੇ ਰਹੇ। ਜੀ। ਇਹ 22 ਪ੍ਰਚਾਰਕ 22 ਸੂਬਿਆਂ ਦੇ ਵਿੱਚ ਜਾ ਕੇ ਇਹਨਾਂ ਸਿੱਖੀ ਦਾ ਪ੍ਰਚਾਰ ਕੀਤਾ। ਨਾਲ ਹੀ ਸੈਂਚੀਆਂ, ਗੁਰਬਾਣੀ ਦੀਆਂ ਸੈਂਚੀਆਂ ਇਸੇ ਸਥਾਨ ਤੋਂ ਲੈ ਕੇ ਗਏ ਗੁਰੂ ਅਰਜਨ ਦੇਵ ਜੀ। ਇਸੇ ਸਥਾਨ ਤੇ ਬੀਬੀ ਭਾਨੀ ਜੀ ਨੂੰ ਸੋਢੀਆਂ ਦੇ ਵਿੱਚ ਗੁਰਤਾ ਗੱਦੀ ਘਰ ਦੇ ਘਰ ਰਹਿਣ ਦਾ ਬਖਸ਼ਿਸ਼ ਵਰ ਪ੍ਰਾਪਤ ਹੋਇਆ। ਗੁਰੂ ਅਰਜਨ ਦੇਵ ਜੀ ਦਾ ਵੀ ਇਸੇ ਸਥਾਨ ਤੇ ਹੀ ਪ੍ਰਕਾਸ਼ ਹੋਇਆ। ਇਸ ਕਰਕੇ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ। ਗੋਇੰਦਵਾਲ ਸਾਹਿਬ ਦੇ ਵਿੱਚ ਅੱਠ ਗੁਰੂ ਸਾਹਿਬਾਨ ਚਰਨ ਛੋਹ ਪ੍ਰਾਪਤ ਗੋਇੰਦਵਾਲ ਸਾਹਿਬ ਦੀ ਧਰਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਭਾਈ ਸੁਖਦੇਵ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਜੀ ਨੂੰ ਇਸ ਗੁਰਦੁਆਰੇ ਸਾਹਿਬ ਦੀ ਮਹਾਨਤਾ ਅਤੇ ਇੱਥੋਂ ਦੇ ਇਤਿਹਾਸ ਦੇ ਬਾਰੇ ਆਪ ਜੀ ਨੂੰ ਦਰਸਾਇਆ। ਸੋ ਧੰਨਵਾਦ। ਆਪਾਂ ਅਗਲੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਜਾਵਾਂਗੇ। ਧੰਨਵਾਦ।